ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਗੁਰਚਰਨ ਸਿੰਘ। ਆਹ ਇੱਕ ਸੰਦੀਪ ਸਿੰਘ ਸਣੀ ਤੇ ਉਹਨਾਂ ਦੀ ਤਸਵੀਰ ਲਾਉਣ ਲੱਗਾ ਮੈਂ। ਇਹਦੇ ਵਿੱਚ ਨਾ ਅਸੀਂ ਕਾਟੇ ਮਾਰੇ ਨੇ ਵੀ ਤਰਨਤਾਰਨ ਦੀ ਸੀਟ ਤੋਂ ਇਹ ਚੋਣ ਲੜ ਰਹੇ ਨੇ ਯੋਧੇ ਭਾਈ ਅੰਮ੍ਰਿਤਪਾਲ ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ। ਇਹਨਾਂ ਨੇ ਇਹ ਲਿਖਿਆ ਵੀ 1984 ਤੋਂ ਤੇ 1995 ਤੋਂ ਲੈ ਕੇ ਵੀ ਜੋ ਹਨੇਰੀ ਘੁੱਲੀ, ਤੇ ਜੇ ਤੁਸੀਂ ਅੱਜ ਇਹਨਾਂ ਨੂੰ ਵੋਟਾਂ ਪਾਓਗੇ, ਸ਼ਿਵ ਸੈਨਾ ਵਾਲੇ ਦੀ ਕਰਤੂਤ ਹੈ, ਇਹਨਾਂ ਨੂੰ ਵੋਟਾਂ ਪਾਓਗੇ ਤੇ ਉਹ ਹਾਲ ਹੋਣਗੇ। ਮੈਂ ਭਰਾਓ ਤੁਹਾਨੂੰ ਸਾਰਿਆਂ ਨੂੰ ਇੱਕ ਬੇਨਤੀ ਕਰ ਦੇਣਾ, ਮੈਨੂੰ ਪੂਰੀ ਸੰਭਾਲ ਆ, ਉਦੋਂ ਪੂਰਾ ਮੈਂ ਸਭ ਕੁਝ ਵੇਖਿਆ। 84 ਤੇ 95 ਇਹ ਕਿਹਨੇ ਕਤਲੇਆਮ ਕਰਾਈ ਸੀ? ਇਹ ਉਹਨਾਂ ਕਰਾਈ ਸੀ ਕਾਂਗਰਸੀਆਂ ਨੇ ਤੇ ਅਕਾਲੀਆਂ ਨੇ। ਪਹਿਲੇ ਨੰਬਰ ਤੇ ਅਕਾਲੀਆਂ ਦੀ ਕਰਤੂਤ ਸੀ। ਜਦੋਂ ਸੰਤ ਭਿੰਡਰਾਂ ਵਾਲੇ ਦਰਬਾਰ ਸਾਹਿਬ ਆ ਗਏ ਸੀ ਤੇ ਸਾਰਾ ਭੇਤ ਲੈ ਕੇ ਤੇ ਜੋ ਅਟੈਕ ਕਰਾਇਆ ਸੀ ਉਹ ਅਕਾਲੀਆਂ ਕਰਾਇਆ ਸੀ, ਠੀਕ ਹੈ। ਤੇ ਕੀਤਾ ਕਿਹਨੇ ਸੀ? ਇੰਦਰਾ ਗਾਂਧੀ ਨੇ, ਜਿਨ੍ਹਾਂ ਨੂੰ ਤੁਸੀਂ ਵੋਟਾਂ ਪਾਉਣ ਦੀ ਗੱਲ ਪਏ ਕਰਦੇ ਜੇ। ਇਹ ਉਹਨਾਂ ਨੇ, ਉਹ ਕਸੂਰਵਾਰ ਲੋਕ ਨੇ, ਉਹਨਾਂ ਲੋਕਾਂ ਨੇ ਜੀ ਮਰਵਾਏ ਸੀ। ਸਮਝੇ ਗੱਲ? ਇਹ ਨਹੀਂ ਵੀ ਜੇ ਸਰਦਾਰਾਂ ਨੇ ਪੱਗ ਬੰਨ੍ਹ ਲਈ ਤੇ ਸਰਦਾਰ ਦੇ ਕੇਸ ਰੱਖ ਲਏ ਤੇ ਉਹਨਾਂ ਸਰਦਾਰਾਂ ਦਾ ਇਹਦੇ ਵਿੱਚ ਇੱਕ ਵੀ ਰੋਲ ਨਹੀਂ ਸੀਗਾ ਇਸ ਕੰਮ ਦੇ ਵਿੱਚ। ਇਹ ਜਿੰਨੇ ਅਟੈਕ ਕਰਵਾਏ ਸੀ, ਜਿੰਨਾ ਦਰਬਾਰ ਸਾਹਿਬ ਦੇ ਨੁਕਸਾਨ ਕਰਾਇਆ, ਜਿੰਨੇ ਲੋਕਾਂ ਦੇ ਜੀ ਮਰਵਾਏ, ਇਕੱਲੇ ਮੇਰੇ ਹਿੰਦੂ ਵੀਰ ਨਹੀਂ ਮਰੇ ਸੀ, ਉਹਦੇ ਵਿੱਚ ਸਿੱਖਾਂ ਦੇ ਵੀ ਘਰਾਂ ਦੇ ਘਰ ਮਾਰੇ ਗਏ ਸੀ। ਮੇਰੇ ਆਪ ਦੇ ਦੋ ਭਰਾ ਮਾਰ ਦਿੱਤੇ ਸੀ, ਤਿੰਨ ਇੱਥੇ ਹੋਰ ਮਾਰ ਦਿੱਤੇ, ਪੰਜ ਜੀ ਮਾਰ ਦਿੱਤੇ ਸੀ। ਤੇ ਉਹ ਲਹਿਰ ਚਲਾਈ ਕਿਹਨੇ ਸੀ? ਕਾਂਗਰਸ ਨੇ ਚਲਾਈ ਸੀ ਤੇ ਅਕਾਲੀਆਂ ਨੇ ਚਲਾਈ ਸੀ। ਸਮਝੇ ਗੱਲ? ਉਦੋਂ ਸੰਤ ਸੀ, ਆਪਣੇ ਸੰਤਾਂ ਨੇ, ਇਹਨਾਂ ਨੇ ਸੋਚਿਆ ਵੀ ਸੰਤਾਂ ਦੀ ਆਵਾਜ਼ ਜਿਹੜੀ, ਜਿਵੇਂ ਅੱਜ ਭਾਈ ਅੰਮ੍ਰਿਤਪਾਲ ਦੀ, ਵੀ ਸੰਤਾਂ ਦੀ ਆਵਾਜ਼ ਨਹੀਂ ਹੋ ਗਈ ਤੇ ਸਾਨੂੰ ਤਾਂ ਕਿਸੇ ਨੇ ਪੁੱਛਣਾ ਹੀ ਨਹੀਂਗਾ, ਤੇ ਹੋਵੇ ਨਾ ਤੇ ਕੋਈ ਕਰਾਈਏ ਕਾਂਡ। ਤੇ ਇਹਨਾਂ ਨੇ ਸੰਤਾਂ ਨੂੰ ਦਰਬਾਰ ਸਾਹਿਬ ਘੱਲ ਕੇ ਉਦੋਂ ਪਿੱਛੇ ਇਹੋ ਹੀ ਆਹ ਵਲਟੋਹੇ ਹੋਰੀਂ ਬਾਹਾਂ ਖੜ੍ਹੀਆਂ ਕਰਕੇ ਨਿਕਲੇ ਅੰਦਰੋਂ। ਤੇ ਜਿਹੜੇ ਤੁਸੀਂ ਸੁਣਨੇ ਹੀ ਆ ਸਾਰੇ, ਆਹ ਵਿਰਸੇ ਵਲਟੋਹੇ ਵਰਗੇ ਬਾਹਾਂ ਖੜ੍ਹੀਆਂ ਕਰਕੇ ਅੰਦਰੋਂ ਦਰਬਾਰ ਸਾਹਿਬ ਤੋਂ ਨਿਕਲੇ ਸੀ ਤੇ ਬਾਹਰ ਆ ਕੇ ਤੇ ਇਹਨਾਂ ਨੇ ਸਾਰਾ ਭੇਤ ਦੇ ਦਿੱਤਾ ਸੀ ਵੀ ਅੰਦਰ ਆਹ ਕੁਛ ਹੈਗਾ ਸੰਤਾਂ ਦੇ ਕੋਲੇ ਤੇ ਆਹ ਗੱਲ ਸੀ। ਤੇ ਉਦੋਂ ਇਹਨਾਂ ਨੂੰ ਵੀ ਦਿਖਦਾ ਸੀ ਵੀ ਜਿਹੜੇ ਸੰਤ ਨੇ, ਵੀ ਜਿਵੇਂ ਅੱਜ ਭਾਈ ਵਾਰੇ ਹੋਰਾਂ ਨੂੰ ਜਾਂ ਰਾਜੂ ਨੇ ਜਾਂ ਭਾਈ ਅੰਮ੍ਰਿਤਪਾਲ ਨੂੰ, ਇਹਨਾਂ ਨੂੰ ਜੇਲ੍ਹਾਂ 'ਚ ਰੱਖੀ ਬੈਠੇ ਨੇ, ਕਿਉਂ ਰੱਖੀ ਬੈਠੇ ਨੇ? ਇਹਨਾਂ ਨੂੰ ਉਦੋਂ ਵੀ ਇਹ ਦਿਖਦਾ ਸੀ ਵੀ ਦੋ ਪਾਰਟੀਆਂ ਨੂੰ ਵੀ ਸਾਡੀ ਤਾਂ ਛੁੱਟੀ ਹੋ ਜਾਣੀ, ਸਾਨੂੰ ਤਾਂ ਲੋਕਾਂ ਨੇ ਪੁੱਛਣਾ ਹੀ ਨਹੀਂਗਾ। ਸਮਝ ਗਏ ਗੱਲ? ਤਾਂ ਉਦੋਂ ਇਹਨਾਂ ਨੇ ਅਕਾਲੀਆਂ ਤੇ ਕਾਂਗਰਸੀਆਂ ਰਲ ਕੇ ਇਹ ਕੁਛ ਕਰਾਇਆ ਸੀ। ਬਾਈ, ਇਹ ਲੰਮੀ ਗੱਲ ਸੋਚਿਆ ਕਰੋ, ਇਹ ਨਾ ਸੋਚਿਆ ਕਰੋ ਵੀ ਅਸੀਂ ਲੋਕ ਸੋਚਦੇ ਇਹਨਾਂ ਨੇ ਜੀ, ਇਹਨਾਂ ਨੇ ਸਿੱਖਾਂ ਨੇ ਮਾਰਤੇ। ਉਹ ਸਿੱਖਾਂ ਤੋਂ ਮਰਵਾਏ ਕੌਣ ਸੀ? ਕਿਹਨੇ ਕਿਹਨੇ ਸੀ? ਅੱਗ ਹੀ ਇਹਨਾਂ ਛੇੜੀ ਸੀ। ਤੁਸੀਂ ਮੈਨੂੰ ਇਹ ਗੱਲ ਦੱਸੋ, ਮੁੜ ਕੇ ਜਦੋਂ ਅੱਤਵਾਦ ਰੁਕਿਆ, ਬੇਅੰਤਾ ਬੁੱਚੜ ਨੂੰ ਬਣਾਇਆ ਮੁੱਖ ਮੰਤਰੀ, ਆਪਣੇ ਬੇਅੰਤਾ ਬੁੱਚੜ ਨੂੰ, ਤੇ ਇਹਨੇ ਗਿਣਵਿਆਂ ਦਿਨਾਂ ਦੇ ਵਿੱਚ ਹੀ ਸਾਰਾ ਕੁਝ ਕਰਤਾ ਸੀ।
ਤੇ ਉਹ ਕੌਣ ਕਰਤੂਤ ਕੌਣ ਕਰਦਾ ਸੀ? ਇਹ ਹੀ ਕਰਦੇ ਸੀ। ਇਹ ਹੀ ਅਸਲਾ ਸਾਰਾ ਕੁਝ। ਜਿਵੇਂ ਅੱਜ ਹੁਣ ਚਿੱਟਾ ਨਹੀਂ ਆਉਂਦਾ ਪਿਆ, ਚਿੱਟਾ ਕਿਹਦਾ ਆਉਂਦਾ ਪਿਆ? ਚਿੱਟਾ ਸਰਕਾਰ ਦਾ ਆਉਂਦਾ ਪਿਆ ਨਾ, ਚਿੱਟਾ ਸਰਕਾਰ ਦਾ ਆਉਂਦਾ ਪਿਆ। ਉਦੋਂ ਅਸਲਾ ਵੀ ਇਹਨਾਂ ਲੀਡਰਾਂ ਦਾ ਹੀ ਆਉਂਦਾ ਸੀ, ਅਕਾਲੀਆਂ ਦਾ ਤੇ ਕਾਂਗਰਸੀਆਂ ਦਾ ਆਉਂਦਾ ਸੀ। ਯਾਰ ਤੂੰ ਇਹਦਾ ਬਾਰਡਰ ਤੇ ਜਾ ਕੇ ਨਿੱਛ ਨਹੀਂ ਮਾਰ ਸਕਦੇ ਆਪਾਂ, ਤੇ ਹਥਿਆਰ ਲਿਆਉਣੇ ਤਾਂ ਬੜੀ ਵੱਡੀ ਗੱਲ ਹੈ। ਸਮਝੇ ਗੱਲ? ਅੱਜ ਵੀ ਉਹ ਇਹ ਨਹੀਂ ਚਾਹੁੰਦੇ ਵੀ ਲੋਕਾਂ ਦੇ ਜਵਾਕ ਮਰਦੇ ਨੇ, ਮਰੀ ਜਾਣ, ਪਰ ਸਾਡੀਆਂ ਕੁਰਸੀਆਂ ਨਾ ਗੁੱਝਣ। ਪਰ ਮੈਂ ਤੁਹਾਨੂੰ ਇਹ ਬੇਨਤੀ ਹੀ ਵਾਰ-ਵਾਰ ਕਰਨਾ ਵੀ ਤਿੰਨ ਤਿੰਨ ਵਾਰਾਂ MLA ਬਣ ਗਏ ਨੇ, ਮੰਤਰੀ ਬਣ ਗਏ, ਤੇ ਜੇ ਇਹਨਾਂ ਤਿੰਨ ਤਿੰਨ ਵਾਰਾਂ ਬਣ ਕੇ ਆਪਦੀਆਂ ਕੋਠੀਆਂ, ਪਹਿਲੋਂ ਤੁਸੀਂ ਇਹ ਦੇਖੋ, ਰਾਜੇ ਵੜਿੰਗ ਨੂੰ ਲੈ ਲਓ, ਆ ਜਿਹੜੇ ਝਾੜੂ ਦੇ ਵਿੱਚ 91 92 ਬਣੇ ਨੇ, ਉਹ ਮੋਬਾਈਲ ਠੀਕ ਕਰਨ ਉਹਦੇ ਕੋਲੇ ਕੀ ਸੀ? ਉਹਦੀ ਮਾਤਾ ਦਿਹਾੜੀ ਜਾਂਦੀ ਸੀ, ਤੇ ਅੱਜ ਐਡੀ ਵੱਡੀ ਕੋਠੀ ਪਾਈ ਜਾਂਦਾ, ਤੇ ਕਿੱਥੋਂ ਕਮਾਈ ਆਈ ਹੈ? ਤੇ ਉਹ ਉਹਦਾ ਜੇ ਪਹਿਲੀ ਵਾਰੀ ਬਣੇ ਨੇ, ਜਿਹੜੇ ਤਿੰਨ ਤਿੰਨ ਵਾਰੀ ਬਣ ਗਏ ਨੇ, ਇਹਨਾਂ ਨੇ ਯੂਪੀ ਦੇ ਵਿੱਚ ਪਲਾਟ, ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ ਕਿੰਨੀਆਂ ਥਾਵਾਂ ਤੇ ਇਹਨਾਂ ਪਲਾਟ ਲੈ ਲਏ ਨੇ। ਤੇ ਇਹ ਸਿਰਫ ਜਿਹੜੀ ਇਹ ਚੀਜ਼ਾਂ ਦਾ, ਇਸੇ ਚੀਜ਼ਾਂ ਦਾ ਫਿੱਕ ਪਾਉਂਦੇ ਨੇ। ਹੁਣ ਜਿਹੜੇ ਸ਼ਿਵ ਸੈਨਾ ਵਾਲੇ ਨੇ, ਉਹਨਾਂ ਨੂੰ ਗਨਮੈਨ ਕਿਉਂ ਦਿੱਤੇ ਨੇ ਇਹਨਾਂ ਨੇ? ਉਹਨਾਂ ਨੂੰ ਉਂਗਲ ਇਹ ਲਾਉਂਦੇ ਨੇ ਵੀ ਤੁਸੀਂ ਆਪਣਾ ਧੂੰਆਂ ਧਖਾਈ ਰੱਖੋ। ਇਹ ਲੀਡਰ ਸਭ ਕੁਝ ਕਰਾਉਂਦੇ ਨੇ, ਸਮਝੇ ਗੱਲ? ਤਾਂ ਦੂਜੇ ਬੰਦੇ ਨੂੰ ਇਹ ਵੀ ਅੱਗੇ ਨਾ ਆਵੇ। ਹੁਣ ਇਹਨਾਂ ਦੇ ਵੇਖੋ, ਮੈਂ ਗੱਲ ਆਹਨਾ, ਵੋਟ ਮੰਗਣੀ ਚਾਹੀਦੀ ਕੰਮ ਦੇ ਨਾਂ ਤੇ, ਵੀ ਜੇ ਮੈਂ ਕੰਮ ਕੀਤਾ ਤਾਂ ਮੈਨੂੰ ਵੋਟ ਪਾ ਦਿਓ, ਜੇ ਮੈਂ ਕੰਮ ਨਹੀਂ ਕੀਤਾ ਮੈਨੂੰ ਵੋਟ ਨਾ ਪਾਓ। ਇਹਨਾਂ 'ਚ ਇੰਨੀ ਜੁਰਤ ਹੈਗੀ ਹੈ? ਆ ਜਿਹੜਾ ਵੜਿੰਗ ਬੋਲਦਾ ਫਿਰਦਾ, ਉੱਥੇ ਮੰਗੇ ਆਪਦੇ ਕੰਮ ਤੇ। ਭਗਵੰਤ ਮਾਨ ਉੱਥੇ ਫਿਰਦਾ ਸੀ, ਆਂਹਦਾ ਭਾਈ ਮੈਂ ਨਹੀਂ ਆਉਣਾ, ਜੇ ਮੈਂ ਕੰਮ ਤਰਨਤਾਰਨ ਦੇ ਵਿੱਚ ਕੀਤਾ ਤੇ ਮੈਨੂੰ ਵੋਟਾਂ ਪਾ ਦਿਓ, ਜੇ ਮੈਂ ਕੰਮ ਨਹੀਂ ਕੀਤਾ ਤੇ ਨਾ ਪਾਓ। ਲਾਰੇ ਲਾ ਲਾ ਕੇ, ਲਾਰੇ ਐਂ ਕਰ ਦਿਆਂਗੇ, ਉਹ ਕਰ ਦਿਆਂਗੇ। ਜੇ ਤੁਸੀਂ ਪਹਿਲੋਂ ਤਿੰਨ ਤਿੰਨ ਵਾਰਾਂ ਬਣ ਕੇ ਕੁਛ ਨਹੀਂ ਕੀਤਾ ਤੇ ਹੁਣ ਤੁਸੀਂ ਕੀ ਲੱਤਾਂ ਲਾ ਦਿਓਗੇ? ਤੇ ਹੁਣ ਲੋਕ ਜਾਗ ਪਏ ਨੇ। ਹੁਣ ਬਾਕੀ ਅਸੀਂ ਇਹੋ ਹੀ ਆਹਣਾ ਵੀ ਇਹਨਾਂ ਦੇ ਮਗਰ ਨਾ ਲੱਗੋ, ਠੀਕ ਹੈ, ਬਿਲਕੁਲ ਨਾ ਲੱਗੋ। ਸਰਬਜੀਤ ਜਿੱਤਿਆ ਉੱਥੋਂ, ਤੁਸੀਂ ਉਹਦੇ ਫਰੀਦਕੋਟ ਦੇ ਹਲਕੇ ਜਾ ਕੇ ਪੁੱਛ ਲਵੋ, ਤੁਹਾਨੂੰ ਲੋਕ ਦੱਸ ਦੇਣਗੇ। ਜੇ ਉਹ ਅਜੇ ਉਹ ਕੱਲਾ ਹੈ, ਅਜੇ ਉਹ ਕੱਲਾ ਹੈ, ਠੀਕ ਹੈ ਨਹੀਂ? ਜਿੱਦਣ ਪੂਰੀ ਡਟ ਕੇ ਪਾਰਟੀ ਹੋਊਗੀ, ਫਿਰ ਤੁਸੀਂ ਕੰਮ ਵੇਖਿਆ ਜੇ ਕਿੰਨੇ ਹੁੰਦੇ, ਕਿਉਂਕਿ ਜਦੋਂ ਕੱਲਾ ਬੰਦਾ ਆਉਂਦਾ, ਉਹਦੀ ਛੇਤੀ ਨਾ ਤਾਂ ਉਹਦਾ ਫੰਡ ਪਾਸ ਕਰਨ, ਨਾ ਉਹਨੂੰ ਕੁਝ। ਅੰਮ੍ਰਿਤਪਾਲ ਦਾ ਫੰਡ ਨਹੀਂ ਪਾਸ ਕਰਦੇ ਪਏ, ਅੰਮ੍ਰਿਤਪਾਲ ਨੂੰ ਛੱਡਦੇ ਨਹੀਂ ਪਏ। ਕਿਉਂ ਨਹੀਂ ਛੱਡਦੇ ਪਏ? ਇਹਨਾਂ ਨੂੰ ਡਰ ਏ। ਜੇ ਮੈਂ ਇੱਕੋ ਆਹਣਾ, ਜੇ ਕੰਮ ਕੀਤਾ ਹੋਵੇ ਤੇ ਘਰ ਬੈਠਿਆਂ ਵੋਟ ਪੈਂਦੀ, ਘਰ ਬੈਠਿਆਂ। ਸਾਡਾ ਭਰਾ ਸਰਪੰਚ ਤਿੰਨ, ਚਾਰ, ਪੰਜ, ਛੇ ਵਾਰੀ ਸੰਮਤੀ ਨਾਲ ਬਣਿਆ, ਲੋਕਾਂ ਦੇ ਕੰਮ ਕੀਤੇ ਸੀ, ਤਾਂ ਬਣਦਾ ਸੀ ਸੰਮਤੀ ਨਾਲ। ਸਮਝੇ ਗੱਲ? ਸੋ ਇਹ ਗੱਲ ਆ ਵੀ ਇਹਨਾਂ ਦੀਆਂ ਜਿਹੜੀਆਂ ਭਕਾਈ ਮਾਰਦੇ, ਇਹਨਾਂ ਦੇ ਮਗਰ ਲੱਗਣ ਦੀ ਲੋੜ ਨਹੀਂ। ਇਹ ਜਿਹੜੇ ਤਿੰਨ ਤਿੰਨ ਚਾਰ ਚਾਰ ਵੇਰਾਂ ਬਣ ਗਏ ਨੇ, ਇਹਨਾਂ ਨੂੰ ਤੁਸੀਂ ਇਹ ਪੁੱਛੋ ਵੀ ਯਾਰ ਤੁਸੀਂ ਲਾਰੇ ਲਾਉਂਦੇ ਜੇ ਵੀ ਅੰਮ੍ਰਿਤਪਾਲ ਮਾੜਾ ਜੀ, ਖਾਲਿਸਤਾਨ ਮੰਗਦੇ ਨੇ ਜੀ, ਫਲਾਣਾ, ਇੱਦਾਂ ਅੱਗ ਲਾਉਂਦੇ ਨੇ, ਅੱਗ ਲਾਉਂਦੇ ਨੇ। ਤੇ ਤੁਸੀਂ ਇਸ ਅੱਗ ਲਾਉਣ ਤੋਂ ਉਹਨਾਂ ਨੂੰ ਕਹੋ ਵੀ ਤੁਸੀਂ ਵੋਟ, ਅੱਗ ਕਿਉਂ ਲਾਉਂਦੇ ਜੇ? ਤੁਸੀਂ ਵੋਟ ਕੰਮ ਦੇ ਮੰਗੋ, ਸਾਨੂੰ ਕੰਮ ਵਿਖਾਓ ਵੀ ਤੁਸੀਂ ਕਿਹੜਾ ਕੀਤਾ। ਹੁਣ ਰਾਜੇ ਵੜਿੰਗ ਨੂੰ ਇੱਕ ਨੇ ਸਵਾਲ ਕੀਤੇ ਸੀ ਬਾਰਡਰ ਦੇ ਬੰਦੇ ਨੇ, ਉਹਨੇ ਵੀ ਸਾਡੀਆਂ ਪੈਲੀਆਂ ਜਿਹੜੀਆਂ ਪੱਕੀਆਂ ਤੁਸਾਂ ਕੱਚੀਆਂ ਕਰਤੀਆਂ, ਬਾਦਲ ਸਾਹਿਬ ਪੱਕੀਆਂ ਕਰ ਗਏ, ਇਹਨਾਂ ਨੇ ਕੱਚੀਆਂ ਕਰਤੀਆਂ, ਕੱਚੀਆਂ ਕਰਕੇ ਉਹਨਾਂ ਤੁਸੀਂ ਸਾਡਾ ਜਿੰਨਾ ਡੋਬਾ ਸੀ ਸਾਰਾ ਖਾ ਗਏ।
ਤੇ ਰਾਜੇ ਵੜਿੰਗ ਨੂੰ ਗੱਲ ਹੀ ਨਹੀਂ ਆਈ। ਰਾਜਾ ਵੜਿੰਗ ਅੱਗੋਂ ਨੂੰ ਪਤਾ ਕੀ ਕਹਿੰਦਾ, ਤੂੰ ਕਿਹੜੀ ਪਾਰਟੀ ਦਾ, ਅਕਾਲੀ ਪਾਰਟੀ ਦਾ ਬੰਦਾ ਕਿ ਝਾੜੂ ਪਾਰਟੀ ਦਾ ਬੰਦਾ? ਆ ਮੇਰੇ ਕੋਲ ਵੀਡੀਓ ਪਈ, ਮੈਂ ਲਾਵਾਂਗਾ, ਤੁਸੀਂ ਦੇਖ ਲਿਆ ਜੇ। ਕੰਮ ਨਹੀਂ ਵੀ ਅਸੀਂ ਕੰਮ ਆਹ ਕੀਤਾ ਤੇ ਸਾਨੂੰ ਦਿਓ ਵੋਟ। ਨਹੀਂ, ਅੱਗ ਲਾਉਣ ਵਾਲੇ ਨੇ ਅੱਗ ਲਾ ਕੇ ਵੀ ਅੱਗ ਲਾਓ, ਖਾਲਿਸਤਾਨ ਮੰਗਦੇ ਨੇ ਜੀ, ਫਲਾਨਾ ਮੰਗਦੇ ਨੇ, ਇਹ ਜਿਹੜੀ ਭਕਾਈ ਮਾਰਦੇ ਨੇ ਜੀ, ਬਿਲਕੁਲ ਭਕਾਈਆਂ ਦੇ ਵਿੱਚ ਨਾ ਆਓ, ਸੋਚ ਕੇ ਇੱਥੋਂ ਚੱਲੋ ਆਉਣ ਵਾਲੇ ਆਪਦੇ ਜਵਾਕਾਂ ਬਾਰੇ। ਕੁਛ ਨਹੀਂ, ਖਾਲਸੇ ਰਾਜ ਦੀ ਗੱਲ ਕਰਦੇ ਆ, ਖਾਲਿਸਤਾਨ ਦੀ ਗੱਲ ਨਹੀਂ ਕਰਦੇ। ਵੀ ਜੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਨਾ, ਉਹ ਇਹ ਕਿੱਥੇ ਭਾਲਦੇ ਨੇ? ਇਹ ਜਿਹੜੇ ਲੰਡੂ ਨੇ, ਜਿਨ੍ਹਾਂ ਲੁੱਟ ਕੇ ਏਡੀਆਂ ਏਡੀਆਂ ਗੱਡੀਆਂ, ਕਾਰਾਂ, ਮਾਰ, ਕੋਠੀਆਂ, ਜ਼ਮੀਨਾਂ, ਜਾਇਦਾਦਾਂ ਬਣਾ ਲਈਆਂ ਨੇ, ਉਹ ਰਾਜ ਕਦੋਂ ਭਾਲਦੇ ਨੇ? ਤੁਹਾਡੇ ਜਵਾਕ ਮਰਦੇ ਮਰਨ। ਇਹਨਾਂ ਦੇ ਕਦੇ ਲੀਡਰ ਦਾ ਜਵਾਕ ਮਰਦਾ ਵੇਖਿਆ ਜੇ? ਹੁਣ ਜੇ ਗੈਂਗਸਟਰ ਬਣੇ ਤੇ ਉਹ ਵੀ ਸਾਡੇ ਮੁੰਡੇ, ਤੇ ਜੇ ਉਹ ਮਾਰਦੇ ਨੇ ਤੇ ਉਹ ਵੀ ਸਾਡੇ ਮੁੰਡੇ। ਕਦੇ ਲੀਡਰ ਮਰਦਾ ਵੇਖਿਆ ਜੇ ਕੋਈ? ਕਿਸੇ ਲੀਡਰ ਦਾ ਪਰਿਵਾਰ ਮਰਦਾ ਵੇਖਿਆ ਜੇ ਕਿ ਗੈਂਗਸਟਰ ਨੇ ਮਾਰਿਆ ਹੋਵੇ? ਤੁਹਾਡੇ ਕਿਉਂ ਮਰਦੇ ਪਏ ਨੇ? ਇਹ ਇਹਨਾਂ ਦੀ ਚੰਗਿਆੜੀ ਛੇੜੀ ਸਾਰਿਆਂ ਦੀ। ਇਸ ਕਰਕੇ ਇਹਨਾਂ ਦੇ ਮਗਰ ਨਾ ਲੱਗੋ। ਬੇਨਤੀ ਤੁਹਾਨੂੰ ਇਹੀ ਹੈ, ਆਉਣ ਵਾਲਾ ਸਮਾਂ ਸੰਭਾਲੋ। ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ।